ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜਿਤਨੀਆਂ ਵੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਵਾਲੇ, ਉਹਨਾਂ ਨੂੰ ਪਿਆਰ ਕਰਦੀ ਸੰਗਤ, ਔਰ ਸਾਧ ਸੰਗਤ ਜੀ ਜਿਹੜੇ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੀ ਹੈ, ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਅੱਜ ਆਪਾਂ ਕੁਛ ਕੁ ਥੋੜ੍ਹੀਆਂ ਜਿਹੀਆਂ ਵਿਚਾਰਾਂ ਕਰਨੀਆਂ ਹਨ। ਸਾਧ ਸੰਗਤ ਜੀ, ਆਪ ਜੀ ਨੇ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ, ਨਿਮਰਤਾ ਸਹਿਤ ਆਪ ਜੀ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਪੰਜਾਬੀ ਦੇ ਵਿੱਚ ਦੱਸਣਾ ਕਿ ਸੱਚਾਈ ਕੀ ਹੈ, ਜੋ ਆਪਾਂ ਜ਼ਿਕਰ ਕੀਤਾ ਹੈ ਇਹਦੇ ਵਿੱਚ ਸੱਚਾਈ ਹੈ ਜਾਂ ਨਹੀਂ ਹੈ, ਜੇ ਹੈ ਤਾਂ ਕਿੰਨੀ ਕੁ ਹੈ। ਇਹ ਗੱਲ ਸਾਧ ਸੰਗਤ ਜੀ ਜ਼ਰੂਰ ਆਪ ਜੀ ਨੇ ਦਰਸਾਉਣੀ, ਸੀਸ ਦੇਣੀ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਜਿੰਨਾ ਸਮਾਂ ਆਪਣੇ ਕੋਲੋਂ ਲੈਂਦੇ ਆ ਸਾਧ ਸੰਗਤ ਜੀ, ਓਨਾ ਸਮਾਂ ਆਪਾਂ ਉਹਨਾਂ ਨੂੰ ਦੇਵਾਂਗੇ, ਆਪਾਂ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਸਾਧ ਸੰਗਤ ਜੀ ਜੇ ਵਿਚਾਰ ਕਰਦੇ ਹਾਂ ਆਪਾਂ, ਇਹ ਅਨੁਮਾਨ ਲਾਈਏ ਜੇ ਅੱਜ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ 10 ਪਾਤਸ਼ਾਹੀਆਂ ਤੱਕ ਸਾਧ ਸੰਗਤ ਜੀ ਜੇ ਕਿਸੇ ਨੇ ਦਰਸ਼ਨ ਕਰਨੇ ਹੋਣ, ਕੀ ਹੋ ਸਕਦੇ ਆ? ਇਹ ਪਹਿਲੀ ਵਿਚਾਰ ਆ ਸਾਧ ਸੰਗਤ ਜੀ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਧ ਸੰਗਤ ਜੀ ਕੀ ਸਾਨੂੰ ਦਰਸ਼ਨ ਹੋ ਸਕਦੇ ਆ? ਹੁਣ ਸਾਧ ਸੰਗਤ ਜੀ, ਇਹਦੇ ਵਿੱਚ ਸਾਧ ਸੰਗਤ ਜੀ ਦੋ ਰਾਹ ਹੈ। ਇਹਦੇ ਵਿੱਚ ਸਾਧ ਸੰਗਤ ਜੀ ਦੋ ਰਾਹ ਇਸ ਤਰ੍ਹਾਂ ਕਰਕੇ ਹੈ, ਜਿਹੜੇ ਪ੍ਰੇਮੀ, ਜਿਹੜੀ ਸੰਗਤ ਗੁਰਬਾਣੀ ਦੇ ਨਾਲ ਜੁੜੀ ਹੈ, ਕੇਵਲ ਸ਼ਬਦ ਦੇ ਨਾਲ ਜੁੜੀ ਹੈ, ਕੇਵਲ ਤੋਂ ਕੇਵਲ ਸ਼ਬਦ ਦੇ ਨਾਲ ਜੁੜੀ ਹੈ, ਗੁਰਬਾਣੀ ਦੇ ਨਾਲ ਜੁੜੀ ਹੈ ਸਾਧ ਸੰਗਤ ਜੀ, ਇਹ ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਵਿਰਲੇ ਕੇਈ ਕੇ, ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਆਵਾਜ਼ ਆ ਸਕਦੀ ਹੈ ਕਿ ਹਾਂ ਭਾਈ ਸਾਹਿਬ ਜੀ ਹੋ ਸਕਦੇ ਆ। ਜਿਹੜੇ ਸਾਧ ਸੰਗਤ ਜੀ ਕਦੀ ਗੁਰੂ ਘਰ ਨਹੀਂ ਗਏ, ਜੇ ਗੁਰੂ ਘਰ ਗਏ ਆ ਤੇ ਉੱਥੇ ਸਾਧ ਸੰਗਤ ਜੀ ਕਿੰਤੂ ਪਰੰਤੂ, ਇੱਥੇ ਦਰੀਆਂ ਨਹੀਂ ਵਿਛਾਈਆਂ ਸਵਾਰ ਕੇ, ਇੱਥੇ ਚਾਦਰਾਂ ਨਹੀਂ ਸਵਾਰ ਕੇ ਵਿਛਾਈਆਂ, ਇੱਥੇ ਗੁਰੂ ਸਾਹਿਬ ਦੇ ਪੋਸ਼ਾਕੇ ਨਹੀਂ ਸਹੀ ਤਰ੍ਹਾਂ ਕੀਤੇ, ਇੱਥੇ ਆਹ ਕੰਮ ਨਹੀਂ ਹੋਇਆ। ਗੁਰੂ ਘਰ ਜਾ ਕੇ ਵੀ ਕਿੰਤੂ ਪਰੰਤੂ ਕਰਨਾ, ਕੋਈ ਜਪਜੀ ਸਾਹਿਬ ਦਾ ਸਾਧ ਸੰਗਤ ਜੀ ਉਹਨਾਂ ਨੇ ਪਾਠ ਨਹੀਂ ਕਰਨਾ, ਸਾਧ ਸੰਗਤ ਜੀ ਕੋਈ ਪੁੰਨ ਦਾਨ ਨਹੀਂ ਕਰਨਾ, ਉਹਨਾਂ ਲਈ ਸਾਧ ਸੰਗਤ ਜੀ ਇਹ ਗੱਲ ਮੁਸ਼ਕਲ ਹੈ। ਸਾਧ ਸੰਗਤ ਜੀ ਜਦੋਂ ਬਾਬਾ ਦੀਪ ਸਿੰਘ ਜੀ ਦੇ ਦਾਸ ਸੰਗਤਾਂ ਦੀ ਪ੍ਰੇਰਨਾ ਦੇ ਨਾਲ ਦੀਵਾਨ ਸਜਾਏ ਜਾਂਦੇ ਆ ਤੇ ਉੱਥੇ ਸਾਧ ਸੰਗਤ ਜੀ 100 ਦੇ ਵਿੱਚੋਂ ਗੁਰੂ ਦੇ ਪਿਆਰਿਓ 25% ਉਹ ਸੰਗਤਾਂ ਮਿਲਦੀਆਂ ਜਿਹੜੀਆਂ ਬਹੁਤ ਜ਼ਿਆਦਾ ਵੈਰਾਗ ਕਰਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਹੁਤ ਜ਼ਿਆਦਾ ਵੈਰਾਗ ਕਰਦੀਆਂ। ਗੁਰੂ ਦੇ ਪਿਆਰਿਓ, ਸਾਡੇ ਇਸ ਸਰੀਰ ਦੇ ਅੰਦਰ ਸਾਧ ਸੰਗਤ ਜੀ ਜਗ੍ਹਾ ਹੋਣੀ ਚਾਹੀਦੀ ਹੈ, ਇਹ ਸਾਫ਼ ਹੋਵੇ ਬਿਲਕੁਲ। ਜਿਹੋ ਜਿਹੇ ਅਸੀਂ ਚਿੱਟੇ ਕੱਪੜੇ ਸਾਧ ਸੰਗਤ ਜੀ ਪਾਏ ਆ, ਚਿੱਟੀਆਂ ਦਸਤਾਰਾਂ ਬੱਧੀਆਂ, ਨੀਲੀਆਂ ਦਸਤਾਰਾਂ ਬੱਧੀਆਂ, ਸਾਧ ਸੰਗਤ ਜੀ ਸੱਜ ਧੱਜ ਕੇ ਅਸੀਂ ਗੁਰੂ ਘਰ ਵਿੱਚ ਜਾਂਦੇ ਹਾਂ ਤੇ ਸਾਧ ਸੰਗਤ ਜੀ ਸਵਾਦ ਵਾਲੀ ਗੱਲ ਤਾਂ ਹੈ, ਆਨੰਦ ਵਾਲੀ ਗੱਲ ਤਾਂ ਹੈ ਜੇ ਅਸੀਂ ਅੰਦਰੋਂ ਵੀ ਇਹੋ ਜਿਹੇ ਬਣ ਕੇ ਸਾਧ ਸੰਗਤ ਜੀ ਵਿਖਾਈਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਕੋਈ ਨਿਤਨੇਮ ਜਿੰਨਾ ਮਰਜ਼ੀ ਕਰੇ ਸਾਧ ਸੰਗਤ ਜੀ, ਕੋਈ 4 ਘੰਟੇ ਕਰੇ, ਕੋਈ 2 ਘੰਟੇ ਕਰੇ, ਕੋਈ 6 ਘੰਟੇ ਕਰੇ, ਸਾਧ ਸੰਗਤ ਜੀ ਉਹਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਮੇਰਾ ਨਿਤਨੇਮ ਇੰਨਾ। ਉਹਦੀ ਚਾਲ ਚੱਲਣ ਤੋਂ, ਬੈਠਣੀ ਤੋਂ, ਉੱਠਣੀ ਤੋਂ ਸਾਧ ਸੰਗਤ ਜੀ ਉਹਦੇ ਤੁਰਨ ਫਿਰਨ ਚੋਂ, ਉਹਦੇ ਬੋਲਾਂ ਦੇ ਵਿੱਚੋਂ ਪਤਾ ਲੱਗ ਜਾਂਦਾ ਕਿ ਇਹ ਬੰਦਾ ਇਹ ਪ੍ਰੇਮੀ ਨਿਤਨੇਮੀ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਪ੍ਰੇਮ ਹੋਵੇ, ਵਿਛੋੜਾ ਹੋਵੇ, ਮਿਲਣ ਦੀ ਤਾਂਘ ਹੋਵੇ, ਗੁਰੂ ਦੇ ਪਿਆਰਿਓ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਕੋਈ ਇਹੋ ਜਿਹਾ ਪਿਆਰਾ ਮੈਨੂੰ ਗੁਰੂ ਦੇ ਨਾਲ ਮਿਲਾ ਦੇਵੇ, ਮੈਂ ਆਪਣਾ ਆਪ ਵੇਚ ਦੇਵਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਾਹਦੇ ਵਾਸਤੇ ਵੇਚਣਾ? ਦਰਸ਼ਨ ਦੇਖਣ ਕੈ ਤਾਈਂ, ਪਰਮਾਤਮਾ ਦੇ ਦਰਸ਼ਨ ਹੋ ਜਾਣ।
ਜਿਵੇਂ ਸਾਧ ਸੰਗਤ ਜੀ ਮਾਲਕ ਬਖਸ਼ਿਸ਼ਾਂ ਕਰਦੇ ਨੇ, ਮਿਲ ਜੇ ਕੋਈ ਵਿਚੋਲਾ ਦਰਸ਼ਨ ਹੋ ਸਕਦਾ, ਮਿਲ ਜੇ ਕੋਈ ਵਿਚੋਲਾ ਦਰਸ਼ਨ ਹੋ ਸਕਦਾ। ਸਾਧ ਸੰਗਤ ਜੀ ਕੋਈ ਵਿਚੋਲਾ ਮਿਲ ਜੇ, ਕੋਈ ਜੁੜਿਆ ਮਿਲ ਜੇ, ਕੋਈ ਪੂਰਨ ਮਿਲ ਜੇ, ਜੋ ਸਾਧ ਸੰਗਤ ਜੀ ਕੋਈ ਜੁੜਿਆ ਮਿਲ ਜੇ ਆਪ। ਸਾਧ ਸੰਗਤ ਜੀ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਸੀਗੇ, ਕੋਈ ਅੰਨ੍ਹਾ ਬੰਦਾ ਸਾਧ ਸੰਗਤ ਜੀ ਕਿਸੇ ਨੂੰ ਰਾਹ ਨਹੀਂ ਦੱਸ ਸਕਦਾ ਗਾ। ਨਾ ਅੰਨ੍ਹੇ ਬੰਦੇ ਨੂੰ ਰਾਹ ਪੁੱਛੋ, ਮਹਾਰਾਜ ਜੀ ਮੈਂ ਇਸ ਰਸਤੇ ਜਾਣਾ, ਆਹ ਜਗ੍ਹਾ 'ਤੇ ਜਾਣਾ, ਅੰਨ੍ਹਾ ਬੰਦਾ ਕਿਸੇ ਨੂੰ ਰਾਹ ਨਹੀਂ ਦੱਸ ਸਕਦਾ ਗਾ। ਅੱਖਾਂ ਤੋਂ ਸਾਧ ਸੰਗਤ ਜੀ ਜਿਹਨੂੰ ਦਿਸਦਾ, ਸਾਧ ਸੰਗਤ ਜੀ ਅੱਖਾਂ ਤੋਂ ਜਿਹਨੂੰ ਦੀਂਹਦਾ ਉਹੀ ਰਾਹ ਸਾਧ ਸੰਗਤ ਜੀ ਦੱਸ ਸਕਦਾ। ਜਿਹੜਾ ਗੁਰਬਾਣੀ ਦੇ ਨਾਲ ਜੁੜਿਆ ਸਾਧ ਸੰਗਤ ਜੀ ਉਹਨੂੰ ਪੁੱਛੋ, ਗੁਰੂ ਸਾਹਿਬ ਜੀ ਦਰਸ਼ਨ ਦੇਣਗੇ? ਦੇ ਦਿੰਦੇ ਆ। ਉਹ ਕਹਿੰਦੇ ਬਸ ਤੇਰੇ ਨੀਵਾਂ ਹੋਣ ਦੀ ਦੇਰ ਆ, ਤੇਰੇ ਝੁਕਣ ਦੀ ਦੇਰ ਆ। ਜਦੋਂ ਤੂੰ ਝੁੱਕ ਕੇ ਨਮਸਕਾਰ ਕਰਕੇ ਉੱਪਰ ਨੂੰ ਆਪਣਾ ਮੁੱਖ ਉਠਾਏਗਾ, ਉਹੀ ਪਾਤਸ਼ਾਹ ਤੇਰੇ ਮੂਹਰੇ ਖੜ੍ਹੇ ਹੋਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਇੱਕ ਦਾਸ ਸਾਧ ਸੰਗਤ ਜੀ ਹੋਰ ਬਚਨ ਕਵੇ ਕਿ ਬਾਬਾ ਨੰਦ ਸਿੰਘ ਜੀ ਦਾ। ਜਦੋਂ ਸਾਧ ਸੰਗਤ ਜੀ ਇਹ ਗੱਲ ਨੋਟ ਕਰਨ ਵਾਲੀ ਹੈ, ਜਦੋਂ ਗੁਰੂ ਦੇ ਪਿਆਰਿਓ ਅਸੀਂ ਪ੍ਰਸ਼ਾਦਾ ਛਕਦੇ ਹਾਂ, ਜਿੰਨਾ ਚਿਰ ਪ੍ਰਸ਼ਾਦਾ ਛਕਦੇ ਹਾਂ ਨਾ ਸਾਡੇ ਘਰ ਦੇ ਵਿੱਚ LCD ਚੱਲਣੀ ਚਾਹੀਦੀ ਹੈ, ਨਾ ਮੋਬਾਇਲ ਚੱਲਣਾ ਚਾਹੀਦਾ। ਇੱਥੋਂ ਤੱਕ ਲੈ ਕੇ ਜਿੰਨਾ ਚਿਰ ਵੀ ਅਸੀਂ ਪ੍ਰਸ਼ਾਦਾ ਛਕਦੇ ਹਾਂ, ਇੱਕ ਦੂਸਰੇ ਦੇ ਨਾਲ ਗੱਲ ਵੀ ਨਹੀਂ ਕਰਨੀ ਜੀਆਂ ਨੇ। ਸਾਧ ਸੰਗਤ ਜੀ ਇੱਕ ਦੂਸਰੇ ਨਾਲ ਗੱਲ ਵੀ ਨਹੀਂ ਕਰਨੀ। ਔਰ ਫਿਰ ਬਾਬਾ ਜੀ ਪ੍ਰਮਾਣ ਦਿੰਦੇ ਸੀ, ਕਹਿੰਦੇ ਭਾਈ ਪਹਿਲੀ ਗਰਾਹੀ ਤੋੜ ਕੇ, ਇੱਕ ਆਪਣੀ ਥਾਲੀ 'ਚੋਂ ਪਹਿਲੀ ਗਰਾਹੀ ਤੋੜ ਕੇ ਸਬਜ਼ੀ ਦੇ ਨਾਲ ਲਾ ਕੇ ਤੇ ਸਾਧ ਸੰਗਤ ਜੀ ਇਸ ਤਰ੍ਹਾਂ ਨਮਸਕਾਰ ਕਰਕੇ, ਮੱਥੇ ਨੂੰ ਨਮਸਕਾਰ ਕਰਕੇ ਕਹਿਣਾ, ਧੰਨ ਗੁਰੂ ਨਾਨਕ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਫਿਰ ਮੂੰਹ ਦੇ ਵਿੱਚ ਪਾਉਣਾ ਸਾਧ ਸੰਗਤ ਜੀ। ਤੇ ਉਹ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜਦੋਂ ਜਲ ਪੀਣਾ, ਹੇ ਮਾਲਕ ਮੈਂ ਤੇਰਾ ਦਿੱਤਾ ਖਾ ਰਿਹਾ, ਤੇਰਾ ਦਿੱਤਾ ਪੀ ਰਿਹਾ। ਸਾਧ ਸੰਗਤ ਜੀ ਕਹਿੰਦੇ ਆ ਕਿ ਉਸ ਟਾਈਮ ਜਦੋਂ ਆਪਾਂ ਯਾਦ ਕਰਦੇ ਹਾਂ, ਪਹਿਲੀ ਗਰਾਹੀ ਆਪਾਂ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਹਾਂ ਤੇ ਗੁਰੂ ਦੇ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਪ੍ਰਸ਼ਾਦੇ ਦੇ ਉੱਪਰ ਦ੍ਰਿਸ਼ਟੀ ਪਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਸਾਧ ਸੰਗਤ ਜੀ ਤੁਸੀਂ ਕਰਕੇ ਵੇਖਿਓ, ਜਦੋਂ ਤੁਸੀਂ ਸਾਧ ਸੰਗਤ ਜੀ ਆਟਾ ਵੀ ਗੁੰਨਦੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਮਾਤਾਵਾਂ, ਸਾਧ ਸੰਗਤ ਜੀ ਜਦੋਂ ਆਟਾ ਵੀ ਗੁੰਨਦੀਆਂ, ਸਿਰ ਦੇ ਉੱਤੇ ਸਾਧ ਸੰਗਤ ਜੀ ਕੱਪੜਾ ਲੈ ਕੇ ਆਟਾ ਗੁੰਨੋ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਆਟਾ ਗੁੰਨੋ ਸਾਧ ਸੰਗਤ ਜੀ। ਉਹੀ ਸਾਧ ਸੰਗਤ ਜੀ ਪ੍ਰਸ਼ਾਦਾ ਗੁਰੂ ਦੇ ਪਿਆਰਿਓ ਇੱਕ ਵਾਰੀ ਪ੍ਰਸ਼ਾਦਾ ਛਕਿਆ, ਸ਼ਾਮ ਤੱਕ ਸਾਨੂੰ ਕਦੀ ਭੁੱਖ ਨਹੀਂ ਲੱਗੂਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਹਿਮਤਾਂ ਵਰਤਾਉਣਗੇ ਮਾਲਕ।
ਸਿਰ ਢਕਿਆ ਹੋਵੇ ਸਾਧ ਸੰਗਤ ਜੀ। ਅਸੀਂ ਸਾਧ ਸੰਗਤ ਜੀ ਜਾ ਕੇ ਦੇਖਦੇ ਹਾਂ ਕਈ ਹਿੰਦੂ ਪਰਿਵਾਰਾਂ ਦੇ ਵਿੱਚ ਸਾਧ ਸੰਗਤ ਜੀ ਸਿਰ ਨੰਗਾ ਹੁੰਦਾ ਗੁਰੂ ਦੇ ਪਿਆਰਿਓ, ਉਵੇਂ ਹੀ ਆਟਾ ਗੁੰਨਣਾ, ਉਸ ਤਰ੍ਹਾਂ ਹੀ ਰੋਟੀਆਂ ਬਣਾਉਣੀਆਂ, ਉਸ ਤਰ੍ਹਾਂ ਹੀ ਤੜਕਾ ਲਾਉਣਾ। ਅੱਧੇ ਕੇਸ ਸਾਧ ਸੰਗਤ ਜੀ, ਅੱਧੇ ਵਾਲ ਆ ਜਿਹੜੇ ਸਾਧ ਸੰਗਤ ਜੀ ਉਹ ਪ੍ਰਸ਼ਾਦੇ ਦੇ ਵਿੱਚ, ਆਟੇ ਦੇ ਵਿੱਚ ਪੈ ਜਾਂਦੇ ਸਾਧ ਸੰਗਤ ਜੀ, ਸਬਜ਼ੀ ਵਿੱਚ ਡਿੱਗਦੇ ਆ। ਕਈਆਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਕੁੱਤੇ ਰੱਖੇ ਆ ਗੁਰੂ ਦੇ ਪਿਆਰਿਓ, ਸਬਜ਼ੀ ਕੱਟਣ ਲੱਗੇ ਗੁਰੂ ਦੇ ਪਿਆਰਿਓ, ਨਾਲ ਹੀ ਕੁੱਤੇ ਨੂੰ ਸਾਧ ਸੰਗਤ ਜੀ ਮੰਜੇ 'ਤੇ ਬਿਠਾ ਲਿਆ ਗੁਰੂ ਦੇ ਪਿਆਰਿਓ, ਜਾਂ ਸਾਧ ਸੰਗਤ ਜੀ ਕੁੱਤੇ ਨੂੰ ਪਲੋਸਿਆ, ਹੱਥ ਮਾਰਿਆ ਸਾਧ ਸੰਗਤ ਜੀ, ਅੱਧੇ ਵਾਲ ਸਾਧ ਸੰਗਤ ਜੀ ਸਬਜ਼ੀ ਕੱਟਦਿਆਂ ਕੱਟਦਿਆਂ ਸਾਧ ਸੰਗਤ ਜੀ ਸਬਜ਼ੀ ਦੇ ਵਿੱਚ ਪੈ ਜਾਂਦੇ ਆ। ਆਓ ਗੁਰੂ ਦੇ ਪਿਆਰਿਓ, ਇਹ ਗੱਲਾਂ ਵੱਲ ਧਿਆਨ ਦਈਏ। ਅੱਜ ਵੀ 10 ਪਾਤਸ਼ਾਹੀਆਂ ਸਾਡੇ ਕੋਲੇ ਹਾਜ਼ਰ ਆ ਸਾਧ ਸੰਗਤ ਜੀ, ਅੱਜ ਵੀ ਹਾਜ਼ਰ ਆ। ਆਓ ਸਾਧ ਸੰਗਤ ਜੀ, ਤੁਹਾਨੂੰ ਇੱਕ ਚਮਤਕਾਰੀ ਸਾਧ ਸੰਗਤ ਜੀ ਗੱਲ ਦੱਸਣੀ ਹੈ, ਤੁਹਾਡੇ ਨਾਲ ਬਚਨ ਸਾਂਝਾ ਕਰਨਾ ਹੈ ਕਿ ਗੁਰੂ ਸਾਹਿਬ ਜੀ ਦੀ ਕਲਾ ਵਰਤਦੀ ਹੈ ਜਾਂ ਨਹੀਂ ਵਰਤਦੀ, ਕਿ ਗੁਰੂ ਸਾਹਿਬ ਜੀ ਅੱਜ ਹੈ ਕਿ ਨਹੀਂ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਧ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਾਧ ਸੰਗਤ ਜੀ ਆਪ ਸਰਵਣ ਕਰਦੀਆਂ ਹੋ, ਆਪ ਦੇਖ ਰਹੇ ਹੋ ਸਾਧ ਸੰਗਤ ਜੀ ਲਾਈਵ, ਤੇ ਗੁਰੂ ਦੇ ਪਿਆਰਿਓ ਆਪਣੀਆਂ ਸੁਰਤੀਆਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਲੈ ਜਾਓ, ਸ੍ਰੀ ਹਰਿਮੰਦਰ ਸਾਹਿਬ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਢੀ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਚੌਥੇ ਪਾਤਸ਼ਾਹ, ਚੌਥੇ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦੇ ਦਰਬਾਰ ਵਿੱਚ ਲੈ ਜਾਓ, ਜਿਸ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਯੋਧੇ ਜਰਨੈਲ ਨੇ ਸਾਧ ਸੰਗਤ ਜੀ ਦੇਗ ਕਰਾਉਣ ਦੀ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ, ਫੁੱਲ ਭੇਟ ਕਰਨ ਦੀ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਗਰੀ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦੇ ਦਰਬਾਰ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਵਿੱਚ ਆਪਾਂ ਚੱਲ ਕੇ ਦਰਸ਼ਨ ਕਰੀਏ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ। ਕਿ ਅੱਜ ਹੈ ਵਰਤਦੀ ਕਲਾ ਸਾਧ ਸੰਗਤ ਜੀ ਉੱਥੇ? ਗੁਰੂ ਦੇ ਪਿਆਰਿਓ, ਵੇਖੋ ਕਲਾ ਕੀ ਵਰਤਦੀ ਹੈ। ਦਾਸ ਨੇ ਟਾਈਮ ਸਾਧ ਸੰਗਤ ਜੀ ਥੋੜ੍ਹਾ ਹੀ ਲਾਉਣਾ ਹੈ, ਤੁਹਾਡੇ ਕੋਲੋਂ ਅਸੀਸ ਹੀ ਲੈਣੀ ਹੈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਅੱਜ ਤੋਂ ਤਕਰੀਬਨ 20 ਕੁ ਦਿਨ ਦੀ ਗੱਲ ਆ ਸਾਧ ਸੰਗਤ ਜੀ, 20 ਕੁ ਦਿਨ ਦੀ ਗੱਲ ਹੈ, 20 ਤੋਂ 22 ਕੁ ਨਹੀਂ ਦਿਨ ਹੋਏ ਹੋਣਗੇ, 20 ਕੁ ਦਿਨ ਦੀ ਗੱਲ ਹੈ।
ਜਿਵੇਂ ਸਾਧ ਸੰਗਤ ਜੀ ਗਰੁੱਪ ਜਾਂਦਾ, ਕੋਈ ਮੀਆਂ ਬੀਬੀ ਚਲੇ ਗਏ ਸਾਧ ਸੰਗਤ ਜੀ, ਦੋ ਬੀਬੀਆਂ ਚਾਰ ਬੀਬੀਆਂ ਰਲ ਕੇ ਨਾਲ ਸਾਧ ਸੰਗਤ ਜੀ ਚਲੀਆਂ ਗਈਆਂ, ਤੇ ਦੋ ਚਾਰ ਭਾਈ ਸੀਗੇ ਸਾਧ ਸੰਗਤ ਜੀ, ਬੀਬੀਆਂ ਚਲੀਆਂ ਗਈਆਂ, ਉਹਨਾਂ ਦੇ ਬੱਚੇ ਸੀਗੇ। ਤੇ ਸਾਧ ਸੰਗਤ ਜੀ ਆਪਾਂ ਇਹ ਖਬਰ ਦੇਖੀ ਹੈ ਨੈੱਟ ਦੇ ਉੱਤੇ, ਗੁਰੂ ਰਾਮਦਾਸ ਦੀ ਸਾਧ ਸੰਗਤ ਜੀ ਡਿਉਢੀ ਸੀਗੀ, ਜਿੱਥੇ ਆਪਾਂ ਮੰਜੀ ਸਾਹਿਬ ਸਾਧ ਸੰਗਤ ਜੀ ਉੱਥੇ ਆਰਾਮ ਕਰਦੀ ਸੀ ਸੰਗਤ। ਉੱਥੋਂ ਸਾਧ ਸੰਗਤ ਜੀ ਉਹ ਬਾਹਰੋਂ ਕੋਈ ਬੀਬੀਆਂ ਆਈਆਂ ਸਾਧ ਸੰਗਤ ਜੀ, ਜਿਹੜੀਆਂ ਬੱਚੇ ਚੱਕ ਚੱਕ ਕੇ ਵੇਚਦੀਆਂ ਸੀਗੀਆਂ, ਜਿਹੜੀਆਂ ਬੱਚੇ ਚੱਕ ਲੈਂਦੀਆਂ ਸੀ ਤੇ ਅੱਗੇ ਜਾ ਕੇ ਸਾਧ ਸੰਗਤ ਜੀ ਕੋਈ ਲੱਖ ਵਿੱਚ, ਕੋਈ 50,000 ਵਿੱਚ ਕੋਈ ਸਾਧ ਸੰਗਤ ਜੀ ਬੱਚੇ ਵੇਚ ਦਿੰਦੀਆਂ ਸੀਗੀਆਂ। ਗੁਰੂ ਦੇ ਪਿਆਰਿਓ, ਉਹ ਬੀਬੀਆਂ ਪਈਆਂ, ਦੋਨਾਂ ਤਿੰਨਾਂ ਬੀਬੀਆਂ ਦੇ ਕੋਲੇ ਬੱਚੇ। ਤੇ ਸਾਧ ਸੰਗਤ ਜੀ ਉਹ ਜਿਹੜੀਆਂ ਬਾਹਰਲੀਆਂ ਦੋ ਬੀਬੀਆਂ ਸੀਗੀਆਂ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਉਹਨਾਂ ਨੇ ਇੱਕ ਬੱਚਾ ਚੱਕਿਆ ਤੇ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਤੋਂ ਬਾਹਰ ਆ ਗਈਆਂ। ਆਪ ਜੀ ਨੇ ਦੇਖੀ ਹੋਊਗੀ ਸਾਧ ਸੰਗਤ ਜੀ ਉਹ ਵੀਡੀਓ। ਤੇ ਗੁਰੂ ਦੇ ਪਿਆਰਿਓ ਸਿੱਧੀਆਂ ਬੱਸ ਸਟੈਂਡ ਚਲੀ ਗਈਆਂ। ਬੱਸ ਅੱਡੇ ਤੋਂ ਉਤਰ ਕੇ ਸਾਧ ਸੰਗਤ ਜੀ ਬੱਸ ਦੇ ਵਿੱਚ ਬੈਠੀਆਂ, ਟਿਕਟ ਕਟਾਈ ਸਾਧ ਸੰਗਤ ਜੀ ਉਹਨਾਂ ਨੇ ਬਠਿੰਡੇ ਦੀ, ਉਹ ਬੱਸ ਜਾਣੀ ਸੀ ਬਠਿੰਡੇ ਨੂੰ। ਜਦੋਂ ਸਾਧ ਸੰਗਤ ਜੀ ਉਸ ਮਾਈ ਨੂੰ ਪਤਾ ਲੱਗਾ, ਗੁਰੂ ਦੇ ਪਿਆਰਿਓ, ਬੱਚਾ ਛੋਟਾ ਸੀਗਾ ਸਾਧ ਸੰਗਤ ਜੀ, ਜਦੋਂ ਮਾਈ ਨੂੰ ਪਤਾ ਲੱਗਾ, ਬੱਚਾ ਉੱਧਰ ਦੇਖ, ਇੱਧਰ ਦੇਖ, ਉੱਧਰ ਦੇਖ, ਇੱਧਰ ਦੇਖ, ਮਾਈ ਨੂੰ ਤਾਂ ਸਾਧ ਸੰਗਤ ਜੀ ਚੇਤਾ ਹੀ ਭੁੱਲ ਗਿਆ ਵੀ ਮੈਂ ਕਿੱਧਰ ਫਿਰਦੀ ਹਾਂ, ਕਿੱਥੇ ਆਈ ਫਿਰਦੀ ਹਾਂ, ਕਿਉਂਕਿ ਬੱਚਾ ਸੀਗਾ। ਸਾਧ ਸੰਗਤ ਜੀ ਦੇਖੋ ਗੁਰੂ ਸਾਹਿਬ ਜੀ ਦੀ ਕਰਾਮਾਤ ਕਿਵੇਂ ਵਰਤਦੀ ਹੈ। ਜਦੋਂ ਇੱਧਰ ਉੱਧਰ ਵੇਖਿਆ ਭਾਈਆਂ ਨੇ ਸਾਧ ਸੰਗਤ ਜੀ, ਜਿਹਨੇ ਉਹਨਾਂ ਦੇ ਨਾਲ ਸਾਧ ਸੰਗਤ ਜੀ ਹੋਰ ਭਾਈ ਸੀਗੇ ਸਾਧ ਸੰਗਤ ਜੀ, ਉਹਨਾਂ ਨੇ ਇੱਧਰ ਉੱਧਰ ਵੇਖਿਆ, ਉਹ ਰੋਣ ਲੱਗ ਗਈ ਮਾਤਾ। ਸਾਧ ਸੰਗਤ ਜੀ ਝਾਲ ਨਾ ਝੱਲੀ ਜਾਵੇ, ਰੋਈ ਜਾਵੇ, ਇੱਧਰ ਉੱਧਰ ਵੇਖਿਆ ਨਾ ਦਿਸਿਆ। ਤੇ ਸਾਧ ਸੰਗਤ ਜੀ ਉਹ ਬੀਬੀ ਨੇ ਗੁਰੂ ਦੇ ਪਿਆਰਿਓ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਦਰਬਾਰ ਸਾਹਿਬ ਵੱਲ ਸਾਧ ਸੰਗਤ ਜੀ ਪਰਕੰਮਿਆਂ ਦੇ ਉੱਤੇ ਖੜ੍ਹ ਕੇ ਇੰਨੀ ਗੱਲ ਹੀ ਕਹੀ ਸਾਧ ਸੰਗਤ ਜੀ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਇੱਥੇ ਤਾਂ ਲੋਕੀ ਝੋਲੀ ਭਰ ਕੇ ਲਿਜਾਂਦੇ ਆ, ਜਿਹਦੇ ਕੋਲੇ ਬੱਚੇ ਨਹੀਂ ਹੁੰਦੇ ਬਾਬਾ ਜੀ ਤੁਸੀਂ ਉਹਨਾਂ ਦੇ ਪੁੱਤਰਾਂ ਦੀ ਦਾਤ ਬਖਸ਼ ਦਿੰਦੇ ਆ, ਇੱਥੇ ਤਾਂ ਝੋਲੀਆਂ ਭਰ ਦਿੰਦੇ ਆ, ਪਰ ਮਹਾਰਾਜ ਮੇਰੀ ਤਾਂ ਭਰੀ ਝੋਲੀ ਖਾਲੀ ਹੋ ਗਈ, ਮੈਂ ਕਿੱਧਰ ਨੂੰ ਜਾਵਾਂ ਪਾਤਸ਼ਾਹ, ਮੈਂ ਕਿੱਧਰ ਨੂੰ ਜਾਵਾਂ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਪਾਤਸ਼ਾਹ ਜੀ, ਮੇਰਾ ਕੁਛ ਨਹੀਂ ਜਾਣਾ, ਪਰ ਲਾਜ ਤੇਰੇ ਨਾਮ ਨੂੰ ਲੱਗ ਜੂਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰੇ ਨਾਮ ਨੂੰ ਲਾਜ ਲੱਗ ਜੂਗੀ, ਮੇਰਾ ਨਹੀਂ ਕੁਛ ਜਾਣਾਗਾ।
ਮੈਂ ਤੇਰੇ ਦਰ 'ਤੇ ਆਈ ਹਾਂ, ਮੈਨੂੰ ਪਿੰਡ ਵਾਲੇ ਤਾਅਨੇ ਮਾਰਨਗੇ, ਮਿਹਣੇ ਮਾਰਨਗੇ ਵੀ ਤੂੰ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਗਈ ਸੀ, ਇੱਕੋ ਇੱਕ ਬੱਚਾ ਸੀ ਤੇਰਾ, ਉਹ ਵੀ ਗਵਾਇਆ ਆਈ ਆ। ਮਹਾਰਾਜ, ਤੁਹਾਡੇ ਨਾਮ ਨੂੰ ਕਲੰਕ ਲੱਗੂਗੀ। ਪਾਤਸ਼ਾਹ ਇੱਥੋਂ ਤਾਂ ਝੋਲੀਆਂ ਭਰ ਕੇ ਜਾਂਦੇ ਆ। ਆ ਵੇਖੋ ਸਾਧ ਸੰਗਤ ਜੀ, ਕਲਾ ਵਰਤਦੀ ਕਿਵੇਂ ਵਰਤਦੀ ਹੈ। ਉਹਦੇ ਘਰ ਵਾਲਾ ਸਾਧ ਸੰਗਤ ਜੀ ਜਿਹੜਾ ਦਫ਼ਤਰ ਹੁੰਦਾ ਸਾਧ ਸੰਗਤ ਜੀ ਮੈਨੇਜਰ ਦਾ, ਉੱਥੇ ਚਲਾ ਗਿਆ। ਕਹਿੰਦਾ ਜੀ ਸਾਡਾ ਬੱਚਾ ਚੋਰੀ ਹੋ ਗਿਆ। ਉਹਨਾਂ ਨੇ ਸਾਧ ਸੰਗਤ ਜੀ ਉਸੇ ਟਾਈਮ ਦੇ ਵਿੱਚ ਕੰਪਿਊਟਰ ਚੈੱਕ ਕੀਤੇ ਗੁਰੂ ਦੇ ਪਿਆਰਿਓ, ਬੱਚਾ ਦਿਖਾਈ ਦਿੱਤਾ ਵੀ ਇਹ ਕਹਿੰਦੇ ਜੀ ਮੇਰਾ ਇਹੀ ਬੱਚਾ ਹੈ, ਆਹ ਬੀਬੀਆਂ। ਉਹਨਾਂ ਨੇ ਗੁਰੂ ਦੇ ਪਿਆਰਿਓ ਸਿੱਧਾ ਹੀ ਬੱਸ ਸਟੈਂਡ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦਾ ਸੰਪਰਕ ਸੀਗਾ, ਕਿਹਾ ਕਿ ਭਾਈ ਆਹ ਬੀਬੀਆਂ ਇਸ ਜਗ੍ਹਾ ਤੋਂ ਗਈਆਂ, ਬੱਚਾ ਉਹਨਾਂ ਦੇ ਕੋਲੇ ਹੈ। ਸਾਧ ਸੰਗਤ ਜੀ ਉੱਥੋਂ ਦੇ ਜਿਹੜੇ ਬੱਸਾਂ ਦੇ ਮਾਲਕ ਸੀਗੇ, ਮੇਨ ਜਿਹੜੇ ਸੀਗੇ ਸਾਧ ਸੰਗਤ ਜੀ ਉੱਥੋਂ ਦੇ ਮੈਨੇਜਰ, ਉਹਨਾਂ ਨੇ ਜਦੋਂ ਸਾਧ ਸੰਗਤ ਜੀ ਦੇਖਿਆ ਆਸਾ ਪਾਸਾ, ਉਹਨਾਂ ਨੂੰ ਪਤਾ ਲੱਗ ਗਿਆ ਸਾਧ ਸੰਗਤ ਜੀ। ਫਿਰ ਕੰਡਕਟਰ ਨੇ ਦੱਸਿਆ ਸਾਧ ਸੰਗਤ ਜੀ ਕਿ ਸਾਡੀ ਬੱਸ ਦੇ ਵਿੱਚ ਇਹ ਬੱਚਾ ਹੈਗਾ, ਦੋ ਬੀਬੀਆਂ ਇਹ ਹੀ ਹੈ। ਫੋਟੋ ਭੇਜਤੀ ਸਾਧ ਸੰਗਤ ਜੀ ਉਹਨਾਂ ਨੇ, ਇਹੀ ਹੈ। ਸਾਧ ਸੰਗਤ ਜੀ ਉਹਨਾਂ ਨੇ ਮੈਨੇਜਰ ਸਾਹਿਬ ਜੀ ਨੇ ਪੁਲਿਸ ਨੂੰ ਫੋਨ ਕਰਤੀ ਸਾਧ ਸੰਗਤ ਜੀ ਕਿ ਬਠਿੰਡੇ ਵਾਲੀ ਬੱਸ 'ਚ ਬੈਠੇ ਆ। ਤੇ ਸਾਧ ਸੰਗਤ ਜੀ ਫਿਰ ਪੁਲਿਸ ਵਾਲਿਆਂ ਨੇ ਗੁਰੂ ਦੇ ਪਿਆਰਿਓ ਵੇਖੋ ਰਾਮਦਾਸ ਗੁਰੂ ਪਾਤਸ਼ਾਹ ਜੀ ਦੀਆਂ ਖੇਡਾਂ ਚੋਜ, ਵੀ ਮਾਤਾ ਤੂੰ ਫਿਕਰ ਨਾ ਕਰ, ਤੂੰ ਸਾਡੇ ਘਰ ਆਈ ਆਂ, ਤੇਰਾ ਬੱਚਾ ਕਿਤੇ ਨਹੀਂ ਜਾਂਦਾ ਗਾ। ਸਾਧ ਸੰਗਤ ਜੀ ਉਹਨਾਂ ਨੇ ਗੁਰੂ ਦੇ ਪਿਆਰਿਓ ਡਰਾਈਵਰ ਨੂੰ ਫੋਨ ਕਰਤਾ, ਕੰਡਕਟਰ ਨੂੰ ਫੋਨ ਕਰਤਾ, ਭਾਈ ਇਹ ਬੱਸ ਰੁਕਣੀ ਨਹੀਂ ਚਾਹੀਦੀ, ਇਹਦੇ ਵਿੱਚ ਦੋ ਬੀਬੀਆਂ ਆਹ। ਉਹ ਕਹਿੰਦੇ ਜੀ ਹੈਗੀਆਂ, ਬੱਚਾ ਉਹਨਾਂ ਦੇ ਕੋਲੇ ਆ, ਪਰ ਸਾਨੂੰ ਓਪਰਾ ਪੁਣਾ ਦਿਸਦਾ। ਸਾਧ ਸੰਗਤ ਜੀ ਉਹਨੇ ਜਦੋਂ ਸਾਧ ਸੰਗਤ ਜੀ ਦੇਖਿਆ ਆਧਾਰ ਕਾਰਡ ਸਾਧ ਸੰਗਤ ਜੀ ਉਹਦਾ ਹਰੀਕੇ ਪੱਤਨ ਦਾ ਸੀਗਾ, ਤੇ ਸਾਧ ਸੰਗਤ ਜੀ ਦੱਸਿਆ ਉਹਨਾਂ ਨੇ ਹਰਿਆਣੇ ਵੱਲ, ਮਾਫ ਕਰਨਾ ਰਾਜਸਥਾਨ ਵੱਲ ਐਡਰੈਸ, ਹਰੀਕੇ ਪੱਤਨ ਦਾ ਸਾਧ ਸੰਗਤ ਜੀ ਆਧਾਰ ਕਾਰਡ ਸੀਗਾ। ਗੁਰੂ ਦੇ ਪਿਆਰੇ ਮੁੜ ਕੇ ਪੁਲਿਸ ਵਾਲਿਆਂ ਨੇ ਕਿਹਾ ਕਿ ਵੀ ਭਾਈ ਬੱਸ ਰਸਤੇ 'ਚ ਨਹੀਂ ਰੁਕਣੀ ਚਾਹੀਦੀ ਗੀ। ਜਿਵੇਂ ਗੁਰੂ ਰਾਮਦਾਸ ਜੀ ਸਾਧ ਸੰਗਤ ਜੀ ਬੱਸ ਵਿੱਚ ਹੀ ਬੈਠ ਗਏ ਹੁੰਦੇ ਗੁਰੂ ਦੇ ਪਿਆਰਿਓ, ਤੇ ਕੋਈ ਵੀ ਸਵਾਰੀ ਸਾਧ ਸੰਗਤ ਜਿਹੜੀ ਰਸਤੇ ਵਿੱਚ ਉਤਰਨ ਵਾਲੀ ਸੀਗੀ, ਉਹਨਾਂ ਨੇ ਵੀ ਕਿਹਾ ਕਿ ਭਾਈ ਅਸੀਂ ਉੱਧਰ ਵਾਪਸ ਆ ਜਾਂਗੇ, ਚਾਹੇ ਸਾਨੂੰ ਰਾਤ ਨੂੰ ਆਉਣਾ ਪਵੇ, ਜਿਵੇਂ ਮਰਜ਼ੀ ਆਉਣਾ ਪਵੇ। ਤੇ ਸਾਧ ਸੰਗਤ ਜੀ ਪੁਲਿਸ ਦੇ ਕਹਿਣ ਦੇ ਉੱਤੇ ਸਿੱਧਾ ਜੈਤੋ ਥਾਣੇ ਦੇ ਵਿੱਚ ਚਲੇ ਗਏ। ਜੈਤੋ ਥਾਣੇ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਉਹ ਬੀਬੀਆਂ ਸਾਰੀਆਂ ਉਤਰ ਗਈਆਂ, ਫੜਿਆ ਗਿਆ ਸਾਧ ਸੰਗਤ ਜੀ, ਬੱਚਾ ਵੀ ਫੜ ਲਿਆ, ਬੀਬੀਆਂ ਵੀ ਫੜ ਲਈਆਂ। ਉੱਥੋਂ ਪਤਾ ਲੱਗਾ ਕਿ ਉਹ ਬੱਚੇ ਵੇਚਦੀਆਂ ਸੀ ਸਾਧ ਸੰਗਤ ਜੀ, ਕਿਸੇ ਨੇ 50,000 'ਚ ਵੇਚਤਾ, ਕਿਸੇ ਨੇ ਲੱਖ 'ਚ ਵੇਚਤਾ।
ਕੀ ਸਾਧ ਸੰਗਤ ਜੀ ਇਹਨੂੰ ਆਪ ਜੀ ਪ੍ਰਤੱਖ ਰੂਪ ਦੇ ਵਿੱਚ ਨਹੀਂ ਸਮਝਦੇ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੱਜ ਵੀ ਕਲਾ ਵਰਤਾਉਂਦੇ ਆ? ਉਹ ਬੀਬੀ ਦੀ ਝੋਲੀ ਦੇ ਵਿੱਚ ਸਾਧ ਸੰਗਤ ਜੀ ਜਾ ਕੇ ਬੱਚਾ ਪਾਇਆ ਗੁਰੂ ਦੇ ਪਿਆਰਿਓ। ਇੱਕ ਬੱਚੇ ਨੇ ਗੁਰੂ ਦੇ ਪਿਆਰਿਓ ਕਈ ਬੱਚੇ ਸਾਧ ਸੰਗਤ ਜੀ ਵਾਪਸ ਕਰਵਾਏ ਗੁਰੂ ਦੇ ਪਿਆਰਿਓ। ਪਤਾ ਨਹੀਂ ਕਿੰਨੇ ਕੁ ਉਹਨਾਂ ਨੇ ਬੱਚੇ ਵੇਚੇ ਸੀਗੇ। ਇੱਥੇ ਹੀ ਬਸ ਨਹੀਂ ਸਾਧ ਸੰਗਤ ਜੀ, ਇੱਕ ਵੀਰ ਗੁਰੂ ਦੇ ਪਿਆਰਿਓ, ਜਿਹੜਾ ਗੁਰੂ ਦੇ ਪਿਆਰਿਓ ਇੱਕ ਤੁਰ ਨਹੀਂ ਸਕਦਾ ਸੀ, ਖੜ੍ਹਾ ਨਹੀਂ ਹੋ ਸਕਦਾ ਸੀ ਸਾਧ ਸੰਗਤ ਜੀ। ਭਾਵ ਕਿ ਸਾਧ ਸੰਗਤ ਜੀ ਉਹ ਥੱਲੇ ਹੀ ਪੈਰ ਲਾ ਕੇ ਸਾਧ ਸੰਗਤ ਜੀ ਤੁਰਦਾ ਸੀਗਾ ਗੁਰੂ ਦੇ ਪਿਆਰਿਓ, ਥੱਲੇ ਹੀ ਪੈਰਾਂ ਭਾਰ ਹੀ ਤੁਰਦਾ ਸੀਗਾ, ਉੱਠ ਨਹੀਂ ਸਕਦਾ ਸੀਗਾ। ਪੈਰਾਂ ਭਾਰ ਹੀ ਸਾਧ ਸੰਗਤ ਜੀ ਦਰਬਾਰ ਸਾਹਿਬ ਦੇ ਅੰਦਰ ਚਲਾ ਗਿਆ ਗੁਰੂ ਦੇ ਪਿਆਰਿਓ। ਉੱਧਰੋਂ ਸਾਧ ਸੰਗਤ ਜੀ ਅਰਦਾਸ ਬੇਨਤੀ ਹੋਣ ਲੱਗ ਗਈ ਤੇ ਸਾਧ ਸੰਗਤ ਜੀ ਨਮਸਕਾਰ ਕੀਤੀ, ਅਰਦਾਸ ਬੇਨਤੀ ਹੋਣ ਲੱਗ ਗਈ। ਇੱਕ ਦੋਹਾਂ ਨੇ ਕਿਹਾ ਕਿ ਭਾਈ ਖੜ੍ਹਾ ਹੋ, ਤੇ ਸਾਧ ਸੰਗਤ ਜੀ ਨਾਲ ਦਿਆਂ ਨੇ ਕਿਹਾ ਜੀ ਇਹ ਖੜ੍ਹਾ ਨਹੀਂ ਹੋ ਸਕਦਾ ਗਾ। ਅੱਛਾ, ਕਹਿੰਦੇ ਹਾਂਜੀ। ਚਲੋ ਜੀ, ਅਰਦਾਸ ਬੇਨਤੀ ਹੋਈ ਜਾਂਦੀ ਹੈ। ਸਾਧ ਸੰਗਤ ਜੀ ਉਹਨੇ ਜੰਗਲੇ ਨੂੰ ਹੱਥ ਪਾ ਕੇ ਕੁਛ ਥੋੜ੍ਹਾ ਜਿਹਾ ਸਾਧ ਸੰਗਤ ਜੀ ਉਹਨੇ ਜ਼ੋਰ ਲਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਖੜ੍ਹਾ ਹੋ ਜਾਵਾਂ। ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਨਹੀਂ ਖੜ੍ਹਾ ਹੋਇਆ ਗਿਆ। ਫਿਰ ਉਹਨੇ ਸਾਧ ਸੰਗਤ ਜੀ ਆਪਣੇ ਮਨ ਦੇ ਵਿੱਚ, ਦਿਲ ਦੇ ਵਿੱਚ ਕਿਹਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਤੁਹਾਡੇ ਦਰਬਾਰ ਦੇ ਵਿੱਚ ਅਰਦਾਸ ਹੁੰਦੀ ਹੈ, ਮੇਰਾ ਦਿਲ ਕਰਦਾ ਕਿ ਮੈਂ ਵੀ ਅਰਦਾਸ ਦੇ ਵਿੱਚ ਮਹਾਰਾਜ ਖੜ੍ਹਾ ਹੋਵਾਂ, ਖੜ੍ਹਾ ਹੋ ਕੇ ਅਰਦਾਸ ਬੇਨਤੀ ਮਹਾਰਾਜ ਤੁਹਾਡੇ ਚਰਨਾਂ ਵਿੱਚ ਕਰਾਂ। ਦੂਜੀ ਵਾਰੀ ਜ਼ੋਰ ਲਾਇਆ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਉਹ ਗੋਡੇ ਖੁੱਲ੍ਹ ਗਏ ਗੁਰੂ ਦੇ ਪਿਆਰਿਓ। ਜਿੰਨੀ ਕੁ ਸਾਧ ਸੰਗਤ ਜੀ ਉਹ ਪਾਸੇ ਗੁਰੂ ਦੇ ਪਿਆਰਿਓ ਮੰਜੀ ਸਾਹਿਬ ਵਾਂਗੂ ਸਾਧ ਸੰਗਤ ਜੀ ਵਾੜ ਕੀਤੀ ਹੈ, ਓਨੇ ਕੁ ਸਾਧ ਸੰਗਤ ਜੀ ਉੱਚਾ ਉੱਠ ਖੜ੍ਹਿਆ, ਫੇਰ ਡਿੱਗ ਪਿਆ ਗੁਰੂ ਦੇ ਪਿਆਰਿਓ। ਪਰ ਕਈਆਂ ਦੀਆਂ ਸਾਧ ਸੰਗਤ ਜੀ ਅੱਖਾਂ ਬੰਦ ਸੀਗੀਆਂ, ਕਈਆਂ ਦੀਆਂ ਖੁੱਲ੍ਹੀਆਂ ਸੀਗੀਆਂ ਵੀ ਇਹ ਕੌਤਕ ਕੀ ਹੈ। ਫੇਰ ਕਿਹਾ ਕਿ ਸੱਚੇ ਪਾਤਸ਼ਾਹ ਜੀ, ਤੁਹਾਡੀ ਅਰਦਾਸ ਸੰਪੂਰਨ ਹੋ ਜਾਣੀ ਹੈ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ ਗੁਰੂ ਰਾਮਦਾਸ ਜੀ, ਮੇਰਾ ਦਿਲ ਕਰਦਾ ਮੈਂ ਖੜ੍ਹਾ ਹੋ ਕੇ ਹਾਜ਼ਰੀ ਲਵਾਵਾਂ। ਸਾਧ ਸੰਗਤ ਜੀ ਜਦੋਂ ਤੀਸਰੀ ਵਾਰੀ ਉਹਨੇ ਸਾਧ ਸੰਗਤ ਜੀ ਅਰਦਾਸ ਬੇਨਤੀ ਕੀਤੀ ਤੇ ਗੁਰੂ ਦੇ ਪਿਆਰਿਓ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਇਹੋ ਜਿਹੀ ਬਖਸ਼ਿਸ਼ ਕੀਤੀ, ਉਹਨੇ ਸਾਧ ਸੰਗਤ ਜੀ ਉਹ ਜੰਗਲੇ ਦਾ ਸਹਾਰਾ ਲੈ ਲਿਆ ਤੇ ਗੁਰੂ ਦੇ ਪਿਆਰਿਓ ਬਿਲਕੁਲ ਸਿੱਧਾ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਧ ਸੰਗਤ ਜੀ ਇਹ ਵੀ ਗੱਲ ਨਾਲ ਹੀ ਕਹਿ ਦਿਓ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ। ਸਾਧ ਸੰਗਤ ਜੀ ਇੱਕ ਵਾਰੀ ਫਿਰ ਆਖੋ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ।
ਜਦੋਂ ਸਾਧ ਸੰਗਤ ਜੀ ਖੜ੍ਹਾ ਹੋ ਗਿਆ, ਖੜ੍ਹਾ ਹੋਣ ਦੀ ਦੇਰ ਸੀ ਸਾਧ ਸੰਗਤ ਜੀ, ਉੱਧਰੋਂ ਬੋਲਿਆ ਗਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਥੱਲੇ ਸਾਧ ਸੰਗਤ ਜੀ ਨਮਸਕਾਰ ਕੀਤੀ, ਨਮਸਕਾਰ ਕਰਕੇ ਫਿਰ ਖੜ੍ਹਾ ਹੋ ਗਿਆ ਸਾਧ ਸੰਗਤ ਜੀ। ਫਿਰ ਫਤਿਹ ਬੁਲਾਈ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਨੀਚੇ ਨਮਸਕਾਰ ਕਰਕੇ ਗੁਰੂ ਦੇ ਪਿਆਰਿਓ, ਫਿਰ ਆਪਣੇ ਆਪ ਹੀ ਸਾਧ ਸੰਗਤ ਜੀ ਜਿੱਧਰ ਨੂੰ ਸੰਗਤ ਤੁਰਦੀ ਸੀਗੀ, ਉਧਰ ਨੂੰ ਤੁਰ ਕੇ ਸਾਧ ਸੰਗਤ ਜੀ ਉਹ ਦਰਬਾਰ ਸਾਹਿਬ ਦੀਆਂ ਸਾਧ ਸੰਗਤ ਜੀ ਸੱਚਖੰਡ ਦੀਆਂ, ਜਿੱਥੇ ਹਰ ਕੀ ਪੌੜੀ ਹੈ ਸਾਧ ਸੰਗਤ ਜੀ, ਉੱਥੋਂ ਦੀਆਂ ਪਰਕਰਮਾ ਕੀਤੀਆਂ। ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਸੋਢੀ ਪਾਤਸ਼ਾਹ ਜੀ ਐਂ ਵਰਤਦੇ ਆ ਗੁਰੂ ਦੇ ਪਿਆਰਿਓ, ਐਂ ਵਰਤਦੇ ਆ। ਸਾਧ ਸੰਗਤ ਜੀ ਭਾਵਨਾ ਹੋਣੀ ਚਾਹੀਦੀ ਹੈ। ਅੱਜ ਵੀ ਸਾਧ ਸੰਗਤ ਜੀ ਮੈਂ ਦਾਸ ਸੰਗਤ ਨੂੰ, ਆਪਣੀ ਪਿਆਰੀ ਸੰਗਤ ਨੂੰ ਸਾਧ ਸੰਗਤ ਜੀ, ਪਿਆਰੀ ਸੰਗਤ ਨੂੰ ਸਾਧ ਸੰਗਤ ਜੀ, ਗੁਰੂ ਕੀ ਸੰਗਤ ਨੂੰ ਦੋਨੋਂ ਹੱਥ ਜੋੜ ਕੇ ਸਾਧ ਸੰਗਤ ਜੀ ਨਮਸਕਾਰ ਕਰਦਾ ਹੋਇਆ ਗੁਰੂ ਦੇ ਪਿਆਰਿਓ, ਅਰਦਾਸ ਬੇਨਤੀ ਦੇ ਰੂਪ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਉਲੀਕੋ, ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਰਾਮਾਤਾਂ ਅੱਜ ਵੀ ਵੇਖੋ ਸਾਧ ਸੰਗਤ ਜੀ, ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਰਾਮਾਤਾਂ ਚੱਲਦੀਆਂ, ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦੀ ਪਹਿਰੇ ਲਾਉਂਦੇ ਆ, ਕਿਵੇਂ ਸਾਧ ਸੰਗਤ ਜੀ ਡਾਕਟਰੀ ਇਲਾਜ ਕਰਦੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕਿਵੇਂ ਡਾਕਟਰੀ ਇਲਾਜ ਕਰਦੇ ਆ। ਦਾਸ ਮਰਨ ਤੋਂ ਪਹਿਲਾਂ ਪਹਿਲਾਂ ਸਾਧ ਸੰਗਤ ਜੀ ਸੰਗਤ ਨੂੰ ਸਾਧ ਸੰਗਤ ਜੀ ਤੁਹਾਡੀਆਂ ਹੀ ਅੱਖਾਂ ਦੇ ਨਾਲ ਵਿਖਾਉਣਾ ਚਾਹੁੰਦੇ ਗੁਰੂ ਦੇ ਪਿਆਰਿਓ। ਪਰ ਸਾਧ ਸੰਗਤ ਜੀ ਸਾਡੇ ਦੀਵਾਨ ਜਿਹੜੇ ਆ ਹਰ ਇੱਕ ਬਾਬੇ ਨਾਲੋਂ ਵੱਖਰੇ ਦੀਵਾਨ ਆ ਸਾਧ ਸੰਗਤ ਜੀ, ਸਾਡੀ ਵੱਖਰੀ ਮਰਿਆਦਾ ਸਾਧ ਸੰਗਤ ਜੀ। ਅਸੀਂ ਕਿਸੇ ਨੂੰ ਭੁੱਕੀ ਖਾ ਕੇ ਸਟੇਜ ਦੇ ਉੱਤੇ ਨਹੀਂ ਬਹਿਣ ਦਿੰਦੇ ਗੇ, ਭੁੱਕੀ ਖਾਣ ਵਾਲੇ ਨੂੰ ਸਾਧ ਸੰਗਤ ਜੀ ਕੀਰਤਨ ਨਹੀਂ ਕਰਨ ਦਿੰਦੇ ਗੇ ਸਾਧ ਸੰਗਤ ਜੀ। ਕੇਵਲ ਤੋਂ ਕੇਵਲ ਸਟੇਜ ਦੇ ਉੱਤੇ ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ, ਜਾਂ ਫਿਰ ਸਾਧ ਸੰਗਤ ਜੀ ਕੇਵਲ ਤੋਂ ਕੇਵਲ ਸਟੇਜ ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਸਰੂਪ ਹੋਊਗਾ ਸਾਧ ਸੰਗਤ ਜੀ। ਉਸ ਸਟੇਜ ਦੇ ਉੱਤੇ ਸਾਧ ਸੰਗਤ ਜੀ ਕੋਈ ਵਿਅਕਤੀ ਨਹੀਂ ਬੈਠੂਗਾ। ਦਾਸ ਵੀ ਸਾਧ ਸੰਗਤ ਜੀ ਜਿੱਥੇ ਬੈਠੂਗਾ ਗੁਰੂ ਦੇ ਪਿਆਰਿਓ ਵਿਚਾਰ ਕਰਦੇ ਆ, ਉਸ ਸਟੇਜ ਦੇ ਉੱਤੋਂ ਸਾਧ ਸੰਗਤ ਜੀ 1 ਫੁੱਟ ਜਾਂ 1.5 ਫੁੱਟ ਨੀਵਾਂ ਹੋ ਕੇ ਬੈਠੂਗਾ। ਉੱਥੇ ਸਾਧ ਸੰਗਤ ਜੀ ਕੋਈ ਨਸ਼ੇੜੀ ਨਹੀਂ ਬੈਠੂਗਾ ਸਾਧ ਸੰਗਤ ਜੀ, ਨਸ਼ੇੜੀ ਕੀਰਤਨ ਨਹੀਂ ਕਰੂਗਾ ਸਾਧ ਸੰਗਤ ਜੀ। ਕਿਸੇ ਨੇ ਗੋਲੀਆਂ ਕੈਪਸੂਲ ਖਾ ਕੇ ਕੀਰਤਨ ਕਰ ਲਿਆ ਜਾਂ ਕੋਈ ਗੋਲੀਆਂ ਕੈਪਸੂਲ ਖਾ ਕੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਨਹੀਂ ਸਾਧ ਸੰਗਤ ਜੀ, ਉੱਥੇ ਸ਼ਹੀਦਾਂ ਸਿੰਘਾਂ ਵਾਸਤੇ ਪੂਰੀ ਜਗ੍ਹਾ ਫੁੱਲ ਸਾਧ ਸੰਗਤ ਜੀ ਸਟੇਜ ਸਜਾਈ ਜਾਂਦੀ ਹੈ ਕਿ ਸ਼ਹੀਦ ਸਿੰਘ ਬਹਿੰਦੇ ਆ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹਿੰਦੇ ਸਾਧ ਸੰਗਤ ਜੀ। ਉੱਥੇ ਸਾਧ ਸੰਗਤ ਜੀ ਉਹਨਾਂ ਦੇ ਕਰਿਸ਼ਮੇ ਵੇਖਣ ਵਾਲੇ ਹੁੰਦੇ ਆ।
ਤੇ ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ, ਇੰਨੀ ਬੇਨਤੀ ਪ੍ਰਵਾਨ ਕਰਨੀ। ਜੇ ਕੱਲ੍ਹ ਨੂੰ ਸਮਾਂ ਬਣਿਆ ਤੇ ਸਾਧ ਸੰਗਤ ਜੀ ਤੇ ਪਰਮਾਤਮਾ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ, 6 ਕੁ ਵਜੇ ਤੋਂ ਲੈ ਕੇ ਸਾਧ ਸੰਗਤ ਜੀ 6:15 ਵਜੇ ਤੱਕ ਆਪਾਂ ਫਿਰ ਵਿਚਾਰਾ ਕਰਾਂਗੇ। ਹੋ ਸਕਦਾ ਜੇ ਲੇਟ ਹੋ ਗਏ ਤਾਂ ਆਪਾਂ 6:15 ਵਜੇ ਤੋਂ ਲੈ ਕੇ 6:30 ਵਜੇ ਤੱਕ ਵਿਚਾਰਾ ਕਰਾਂਗੇ। ਆਪ ਸਾਧ ਸੰਗਤ ਜੀ ਕਮੈਂਟਾਂ ਵਿੱਚ ਦੱਸਣਾ ਸਾਧ ਸੰਗਤ ਜੀ ਕਿ ਇਸ ਚੀਜ਼ ਦੇ ਵਿੱਚ ਸੱਚਾਈ ਹੈ ਜਾਂ ਨਹੀਂ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਈਏ, ਚੌਂਕੀਆਂ ਭਰਨੀਆਂ ਛੱਡ ਦਈਏ, ਡੇਰੇ ਵਾਲਿਆਂ ਬਾਬਿਆਂ ਨੂੰ ਛੱਡ ਦਈਏ। ਅੱਜ ਕੱਲ੍ਹ ਸਾਧ ਸੰਗਤ ਜੀ ਬਾਬਿਆਂ ਕੋਲੇ ਕੁਛ ਨਹੀਂ। ਗੁਰੂ ਦੇ ਪਿਆਰਿਓ, ਬਹੁਤ ਗੰਦੇ ਤੋਂ ਗੰਦੇ ਕੰਮ ਹੁੰਦੇ ਸਾਧ ਸੰਗਤ ਜੀ, ਜਿੱਥੋਂ ਤੱਕ ਮੈਂ ਵੇਖਿਆ ਸਾਧ ਸੰਗਤ ਜੀ ਅੱਖਾਂ ਦੇ ਨਾਲ। ਕੋਈ ਹੋਊਗਾ ਸਾਧ ਸੰਗਤ ਜੀ, ਤੁਸੀਂ ਕੋਈ ਦੇਖਿਆ ਹੋਊਗਾ ਕਿ ਚੰਗਾ ਦੇਖਿਆ ਹੋਊਗਾ ਸਾਧ ਸੰਗਤ ਜੀ, ਪਰ ਮੈਂ ਤਾਂ ਹਜੇ ਤੱਕ ਤੁਹਾਨੂੰ ਇਸ਼ਾਰਾ ਨਹੀਂ ਕਰ ਸਕਦਾ ਕਿ ਮੈਂ ਆਹ ਸੰਤ, ਆਹ ਬਾਬੇ ਨੂੰ ਆਹ ਜਗ੍ਹਾ 'ਤੇ, ਆਹ ਡੇਰੇ ਦੇ ਉੱਤੇ ਮੈਂ ਆਪਣੀਆਂ ਅੱਖਾਂ ਦੇ ਨਾਲ ਸਹੀ ਸਲਾਮਤ ਵੇਖਿਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕੋਈ ਪੂਰਨ ਸੰਤ ਕਹਾਈ ਜਾਂਦਾ, ਕੋਈ ਆਪਦੇ ਆਪ ਨੂੰ ਸਾਧ ਸੰਗਤ ਜੀ ਪਿਤਾ ਜੀ ਕਹਾਈ ਜਾਂਦਾ, ਕੋਈ ਮਾਲਕ ਬਾਬਾ ਜੀ ਕਹਾਈ ਜਾਂਦਾ ਸਾਧ ਸੰਗਤ ਜੀ, ਕੋਈ ਪਾਤਸ਼ਾਹ ਕਹਾਈ ਜਾਂਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਪਰ ਦਾਸ ਨੂੰ ਸਾਧ ਸੰਗਤ ਜੀ ਆਸ਼ੀਰਵਾਦ ਦੇਣਾ ਸੰਗਤ ਜੀ, ਇਹੋ ਜਿਹਾ ਹੱਥ ਰੱਖਣਾ ਜੇ ਤੁਹਾਡੇ ਵਿੱਚ ਕੋਈ ਤਾਕਤ ਹੈ, ਜੇ ਤੁਹਾਡੇ ਵਿੱਚ ਕੋਈ ਕਰਾਮਾਤ ਹੈ ਸਾਧ ਸੰਗਤ ਜੀ, ਇਹੋ ਜਿਹਾ ਹੱਥ ਰੱਖਣਾ, ਨਾ ਸਾਡੇ ਵਿੱਚ ਕੋਈ ਸੰਤ ਪੁਣਾ ਆਵੇ, ਨਾ ਕੋਈ ਬਾਬਾ ਪੁਣਾ ਆਵੇ। ਜਿੰਨਾ ਚਿਰ ਵੀ ਸਾਧ ਸੰਗਤ ਜੀ ਸਾਡਾ ਆਖਰੀ ਸਵਾਸ ਨਹੀਂ ਨਿਕਲਦਾ ਸਾਧ ਸੰਗਤ ਜੀ, ਓਨਾ ਚਿਰ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਓਨਾ ਚਿਰ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਸਾਧ ਸੰਗਤ ਜੀ। ਤੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਦਾਸ ਨੂੰ ਸੰਪਰਕ ਕਰਨ ਦਾ ਸਮਾਂ ਸਾਧ ਸੰਗਤ ਜੀ ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ। ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਜੋ ਦਾਸ ਦਾ ਨੰਬਰ ਆ ਸਾਧ ਸੰਗਤ ਜੀ, ਉਹ 98149 61244, 98149 61244। ਬੁਲਾਈਏ ਫਤਿਹ ਸਾਧ ਸੰਗਤ ਜੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।